ਪੀਰੀ ਫਕੀਰੀ ਰੰਗ ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਗੌਸ ਪਾਕ ਸਰਕਾਰ ਜੀ ਦੀ ਇੱਕ ਦੂਸਰੀ ਅਰਦਾਸ ਲੈ ਕੇ ਆਏ ਹਾਂ। ਇੱਕ ਅਰਦਾਸ ਅਸੀਂ ਤੁਹਾਨੂੰ ਪਹਿਲਾਂ ਗੌਸ ਪਾਕ ਸੱਚੀ ਸਰਕਾਰ ਜੀ ਦੀ ਦਿੱਤੀ ਸੀ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀ। ਇਹ ਜਿਹੜੀ ਅਰਦਾਸ ਹੈ ਸਰਕਾਰਾਂ ਦੀ, ਇਹ ਵੀ ਬਹੁਤ ਸੋਹਣੀ ਤੇ ਬਹੁਤ ਪਿਆਰੀ ਅਰਦਾਸ ਹੈ। ਇਹ ਅਰਦਾਸ ਸਾਨੂੰ ਕਿਸੇ ਫੱਕਰਾਂ ਨੇ ਦਿੱਤੀ ਸੀ। ਮੈਂ ਅੱਜ ਉਹਨਾਂ ਫੱਕਰਾਂ ਤੋਂ ਇਜਾਜ਼ਤ ਲੈ ਕੇ ਇਹ ਅਰਦਾਸ ਦੇਣ ਜਾ ਰਿਹਾ ਤੁਹਾਨੂੰ, ਕਿਉਂ ਕਰਕੇ ਉਹਨਾਂ ਨੇ ਪਹਿਲਾਂ ਸਾਨੂੰ ਕਿਹਾ ਸੀ ਕਿ ਇਹ ਅਰਦਾਸ ਤੁਸੀਂ ਆਪਣੇ ਕੋਲ ਹੀ ਰੱਖਣੀ ਹੈ, ਤੇ ਹੁਣ ਸਾਨੂੰ ਉਹਨਾਂ ਨੇ ਹੁਕਮ ਦਿੱਤਾ ਤੇ ਅਸੀਂ ਅੱਜ ਇਹ ਅਰਦਾਸ ਪਾਉਣ ਲੱਗੇ ਹਾਂ। ਤੁਸੀਂ ਇਸ ਅਰਦਾਸ ਨੂੰ ਚੰਗੀ ਤਰ੍ਹਾਂ ਸੁਣ ਲੈਣਾ, ਵੀਡੀਓ ਨੂੰ ਵੀ ਬਿਨਾਂ ਸਕਿੱਪ ਕੀਤੇ ਹੋਏ ਤੇ ਦੇਖ ਲੈਣਾ, ਕਿਉਂ ਕਰਕੇ ਇਹ ਜਿਹੜੀ ਅਰਦਾਸ ਹੈ ਸਰਕਾਰਾਂ ਦੀ ਬਹੁਤ ਵੱਡੀ ਅਰਦਾਸ ਹੈ, ਬਹੁਤ ਸੋਹਣੀ ਅਰਦਾਸ ਹੈ, ਕਿਉਂ ਕਰਕੇ ਇਹ ਕਿਸੇ ਫੱਕਰਾਂ ਤੋਂ ਮਿਲੀ ਹੋਈ ਅਰਦਾਸ ਹੈ ਔਰ ਅੱਗਿਓਂ ਜਿਹੜੇ ਫੱਕਰਾਂ ਤੋਂ ਮਿਲੀ ਹੈ ਉਹ ਵੀ ਬੜੇ ਪਹੁੰਚੇ ਹੋਏ ਫੱਕਰ ਸੀ। ਤਾਂ ਦੋਸਤੋ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਗੌਸ ਪਾਕ ਸਰਕਾਰ ਜੀ ਦੀ ਇਸ ਅਰਦਾਸ ਬਾਰੇ। ਤਾਂ ਦੋਸਤੋ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਾ ਕਿ ਅਰਦਾਸ ਅਸੀਂ ਪਹਿਲਾਂ ਵੀ ਸਰਕਾਰਾਂ ਦੀ ਤੁਹਾਨੂੰ ਦਿੱਤੀ ਸੀ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀ। ਉਸ ਅਰਦਾਸ ਦੇ ਵਿੱਚ ਵੀ ਬਹੁਤ ਤਾਕਤਾਂ ਸੀ ਔਰ ਲੋਕਾਂ ਨੇ ਬਹੁਤ ਕਮੈਂਟ ਕਰਕੇ ਉਸ ਅਰਦਾਸ ਬਾਰੇ ਸਾਨੂੰ ਪੁੱਛਿਆ ਹੈ ਅਤੇ ਦੱਸਿਆ ਵੀ ਹੈ ਕਿ ਬਹੁਤ ਸੋਹਣੀ ਅਰਦਾਸ ਹੈ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਸਰਕਾਰਾਂ ਦੀ ਅਰਦਾਸ ਕੋਈ ਵੀ ਹੋਵੇ, ਚਾਹੇ ਛੋਟੀ ਹੋਵੇ, ਚਾਹੇ ਕੋਈ ਵੱਡੀ ਅਰਦਾਸ ਹੋਵੇ, ਉਹ ਅਰਦਾਸ ਹਰ ਟਾਈਮ ਸਰਕਾਰਾਂ ਦੇ ਨਾਮ ਦੀ, ਜਿੱਥੇ ਸਰਕਾਰਾਂ ਦਾ ਨਾਮ ਜੁੜ ਜਾਂਦਾ ਆ, ਉਹ ਅਰਦਾਸ ਬਹੁਤ ਉੱਚੀ ਅਰਦਾਸ ਬਣ ਜਾਂਦੀ ਹੈ। ਔਰ ਗੌਸ ਪਾਕ ਸਰਕਾਰ ਜੀ ਦਾ ਰੁਤਬਾ ਸਭ ਜਾਣਦੇ ਹੀ ਹੋ ਤੁਸੀਂ ਕਿ ਉਹਨਾਂ ਦਾ ਰੁਤਬਾ ਕੀ ਸੀ, ਔਰ ਉਹਨਾਂ ਦਾ ਰੁਤਬਾ ਬਹੁਤ ਉੱਚਾ ਰੁਤਬਾ ਹੋਇਆ ਆ। ਜਿਨ੍ਹਾਂ ਨੇ ਵੀ ਗੌਸ ਪਾਕ ਸੱਚੀ ਸਰਕਾਰ ਨੂੰ ਧਿਆਇਆ ਤੇ ਉਹ ਬੰਦਾ ਹਮੇਸ਼ਾ ਉਸ ਦਰਗਾਹ ਦੇ ਵਿੱਚ ਉਹਦੀ ਕਹਿ ਲਓ ਕਿ ਸਿਫਤ ਹੋਈ ਹੈ, ਉਹਦਾ ਦਰਜਾ ਵੀ ਉੱਚਾ ਹੋਇਆ ਆ। ਤੇ ਜਿਨ੍ਹਾਂ ਨੇ ਗੌਸ ਪਾਕ ਸੱਚੀ ਸਰਕਾਰ ਨੂੰ ਮੰਨ ਲਿਆ, ਧਿਆ ਲਿਆ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕੋਈ ਰੁਕਾਵਟਾਂ ਨਹੀਂ ਪੈਂਦੀਆਂ, ਕੋਈ ਮੁਸ਼ਕਲਾਂ ਨਹੀਂ ਆਉਂਦੀਆਂ। ਕਿਉਂ ਕਰਕੇ ਇਹ ਸਰਕਾਰ, ਤੁਸੀਂ ਅੱਜ ਦੀ ਡੇਟ ਦੇ ਵਿੱਚ ਵੀ ਜੇ ਸਰਕਾਰਾਂ ਨੂੰ ਤੁਸੀਂ ਸੱਚੇ ਮਨ ਨਾਲ ਧਿਆ ਕੇ ਉਹਨਾਂ ਨੂੰ ਯਾਦ ਕਰੋਗੇ, ਕੋਈ ਵੀ ਕੰਮ ਹੈ, ਕੋਈ ਵੀ ਕੰਮ ਮੁਸ਼ਕਲ ਹੈ ਜਿਹੜਾ ਤੁਸੀਂ ਉਹਨਾਂ ਨੂੰ ਇੱਕ ਵਾਰ ਕਹਿ ਦਿੱਤਾ, ਦੁਨੀਆ ਦੀ ਕੋਈ ਤਾਕਤ ਉਹਨੂੰ ਬਦਲ ਨਹੀਂ ਸਕਦੀ, ਉਹ ਹੋ ਕੇ ਹੀ ਰਹੇਗਾ ਜੇ ਸਰਕਾਰਾਂ ਦੀ ਰਹਿਮਤ ਹੋਈ ਤਾਂ। ਤਾਂ ਦੋਸਤੋ, ਇਸ ਕਰਕੇ ਕਹਿੰਦੇ ਆ ਕਿ ਸਰਕਾਰਾਂ ਦੀ ਅਰਦਾਸ ਹੋਵੇ, ਚਾਹੇ ਸਰਕਾਰਾਂ ਦੀ ਸਿਫਤ ਹੋਵੇ, ਉਸ ਸਿਫਤ ਦੇ ਵਿੱਚ ਅਸੀਂ ਆਪਣਾ ਪਿਆਰ ਤੇ ਆਪਣੀ ਜਿਹੜੀ ਕਹਿ ਲਓ ਕਿ ਜਿਹੜੀ ਸੱਚੀ ਭਾਵਨਾ ਜੋੜ ਲਈਏ ਤਾਂ ਉਹ ਇੱਕ ਬਹੁਤ ਵੱਡੀ ਭਗਤੀ ਬਣ ਜਾਂਦੀ ਹੈ। ਇਸ ਕਰਕੇ ਤੁਸੀਂ ਵੀ ਅਰਦਾਸ ਨੂੰ ਸੁਣਨਾ ਜਾਂ ਸਰਕਾਰਾਂ ਦਾ ਨਾਮ ਧਿਆਉਣਾ ਤਾਂ ਤੁਹਾਨੂੰ ਬਹੁਤ ਇਹਦੇ ਵਿੱਚ ਆਨੰਦ ਆਊਗਾ। ਔਰ ਇਸ ਅਰਦਾਸ ਦੇ ਵਿੱਚ ਵੀ ਤੁਹਾਨੂੰ ਇੰਨਾ ਕੁ ਆਨੰਦ ਆਉਣਾ ਆ ਕਿ ਜਿਹਦਾ ਕੋਈ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ। ਤੁਸੀਂ ਇਸ ਅਰਦਾਸ ਨੂੰ ਸੋਚ ਕੇ ਜਾਂ ਸੱਚੇ ਮਨੋਂ ਧਿਆ ਕੇ ਦੇਖਿਓ, ਤੁਹਾਨੂੰ ਕਿੰਨੀ ਖੁਸ਼ੀ ਮਿਲੇਗੀ। ਤਾਂ ਦੋਸਤੋ, ਸਾਨੂੰ ਤਾਂ ਇਸ ਚੀਜ਼ 'ਚ ਬੜੀ ਖੁਸ਼ੀ ਮਿਲੀ ਹੈ। ਅਸੀਂ ਜੋ ਆਨੰਦ ਖੁਦ ਪਾਇਆ, ਅਸੀਂ ਉਸ ਆਨੰਦ ਦੀ ਗੱਲ ਕਰ ਰਹੇ ਹਾਂ। ਤੁਸੀਂ ਵੀ ਇਸ ਆਨੰਦ ਨੂੰ ਮਾਣ ਸਕਦੇ ਹੋ ਇਹ ਅਰਦਾਸ ਪੜ੍ਹ ਕੇ, ਅਰਦਾਸ ਸੁਣ ਕੇ। ਜੇ ਤੁਸੀਂ ਪੜ੍ਹ ਨਹੀਂ ਸਕਦੇ ਤਾਂ ਅਰਦਾਸ ਤੁਸੀਂ ਲਗਾ ਸਕਦੇ ਹੋ, ਸੁਣ ਸਕਦੇ ਹੋ, ਕੋਈ ਐਸੀ ਗੱਲ ਨਹੀਂ। ਅਤੇ ਜੇ ਅਰਦਾਸ ਸਹੀ ਢੰਗ ਨਾਲ ਸੁਣ ਲਈ ਜਾਵੇ, ਸੱਚੇ ਮਨੋਂ ਸੁਣੀ ਜਾਵੇ, ਤਾਂ ਵੀ ਇਹ ਕਹਿ ਲਓ ਕਿ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਤਾਂ ਦੋਸਤੋ, ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦੇਵਾਂ। ਇਹ ਜਿਹੜੀ ਅਰਦਾਸ ਹੈ, ਜਿਸ ਤਰ੍ਹਾਂ ਕੋਈ ਬੰਦਾ, ਕੋਈ ਐਸਾ ਘਰ ਦੇ ਵਿੱਚ ਜੀ ਹੁੰਦਾ ਜਿਹੜਾ ਕਿ ਬਿਲਕੁਲ ਮੰਜੇ 'ਤੇ ਪਿਆ ਹੋਵੇ, ਬਿਲਕੁਲ ਮੰਜੇ 'ਤੇ ਜਿੱਦਾਂ ਕਹਿ ਲਓ ਕਿ ਆਖਰੀ ਸਾਹ ਵੀ ਗਿਣਦਾ ਹੋਵੇ, ਅਗਰ ਤੁਸੀਂ ਇਹ ਅਰਦਾਸ ਜਿਹੜੀ ਗੌਸ ਪਾਕ ਸਰਕਾਰ ਜੀ ਦੀ ਤੁਹਾਨੂੰ ਦੇਣ ਲੱਗੇ ਆ ਜਾਂ ਪਹਿਲੀ ਵੀ ਦਿੱਤੀ ਹੋਵੇ, ਇਸ ਅਰਦਾਸ ਦਾ ਵੀ ਸੁਣ ਲਓ ਕਿ ਜੇ ਅਰਦਾਸ ਉਸ ਬੰਦੇ ਦੇ ਕੰਨਾਂ ਤੱਕ ਪਹੁੰਚ ਗਈ, ਜਿਹੜਾ ਬੰਦਾ ਪ- ਮੰਜਾ ਮੰਜੇ 'ਤੇ ਪਿਆ ਹੋਵੇ ਜਾਂ ਬਿਮਾਰ ਹੋਵੇ, ਤਾਂ ਉਸ ਬੰਦੇ ਨੂੰ ਉਹਦੀ ਬਿਮਾਰੀ ਤਾਂ ਠੀਕ ਹੋਵੇਗੀ ਹੋਵੇਗੀ, ਅਗਰ ਉਹ ਬੰਦਾ ਇਸ ਦੁਨੀਆ ਤੋਂ ਚਲੇ ਵੀ ਜਾਂਦਾ ਹੈ, ਰੁਖਸਤ ਕਰ ਜਾਂਦਾ ਹੈ, ਤਾਂ ਉਹਨੂੰ ਉਸ ਦਰਦ ਦਰ ਘਰ ਦੇ ਵਿੱਚ ਜਿਹੜਾ ਸਵਰਗ ਦੇ ਵਿੱਚ ਕਹਿ ਲਈਏ ਜਾਂ ਫਿਰ ਆਪਾਂ ਜਿੱਥੇ ਵੀ ਕਹਿ ਲਈਏ, ਜੰਨਤ ਦੇ ਵਿੱਚ ਕਹਿ ਲਈਏ, ਉੱਥੇ ਦਾ ਦਰਵਾਜ਼ਾ ਖੋਲ੍ਹਣ ਤੋਂ ਕੋਈ ਨਹੀਂ ਰੋਕ ਸਕਦਾ ਉਹਨਾਂ ਨੂੰ। ਉਹ ਉੱਥੇ ਉਸ ਹਮੇਸ਼ਾ ਪਹੁੰਚ ਕੇ ਰਹੇਗਾ। ਐਡਾ ਵੱਡਾ ਦਰਜਾ ਸਰਕਾਰ ਦਾ ਸੁਣਨ ਦੇ ਨਾਲ ਹੀ ਮਿਲਦਾ। ਤਾਂ ਦੋਸਤੋ, ਹੁਣ ਜਿਹੜੀ ਤੁਹਾਨੂੰ ਅਰਦਾਸ ਦੇਣ ਜਾ ਰਿਹਾ ਹਾਂ, ਤੁਸੀਂ ਸੁਣ ਲਓ ਕਿਹੜੀ ਅਰਦਾਸ ਹੈ। ਤੁਸੀਂ ਨੋਟ ਵੀ ਕਰ ਸਕਦੇ ਹੋ ਆਪਣੇ ਕੋਲ, ਕੋਈ ਐਸੀ ਗੱਲ ਨਹੀਂ, ਠੀਕ ਹੈ ਜੀ। ਅਰਦਾਸ ਨੰਬਰ ਦੋ ਹੈ ਜੀ ਗੌਸ ਪਾਕ ਸਰਕਾਰ ਜੀ ਦੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ਾਹੇ ਜਿਲਾਨੀ ਪੀਰ ਮੌਜ ਵਿੱਚ ਆਏ, ਪਹਿਲਾਂ ਆ ਕੇ ਮੇਰੇ ਸੁੱਤੇ ਭਾਗ ਜਗਾਏ। ਚੋਰਾਂ ਨੂੰ ਸੀ ਕੁਤਬ ਬਣਾਇਆ, ਸ਼ਾਹੇ ਜਿਲਾਨੀ ਨਾਮ ਕਹਾਇਆ। ਜਿਸ ਨੇ ਵੀ ਤੇਰਾ ਨਾਮ ਧਿਆਇਆ, ਉਸ ਨੂੰ ਤੂੰ ਪੀਰਾ ਵਲੀ ਬਣਾਇਆ। ਦਿਨ ਰਾਤ ਕਰਾਂ ਮੈਂ ਮੀਰਾ ਮੀਰਾ, ਆ ਜਾ ਮੇਰੇ ਸੋਹਣੇ ਪੀਰਾ। ਕਰਾਂ ਅਰਦਾਸ ਮੈਂ ਤੇਰੀ, ਝੋਲੀ ਭਰ ਦਿਓ ਮੇਰੀ, ਖਾਲੀ ਨਾ ਜਾਵਾਂ, ਹਰ ਸਾਲ ਤੇਰੇ ਦਰ ਆਵਾਂ। ਹੱਕ ਮੀਰਾ ਸੱਚ ਮੀਰਾ, ਹੱਕ ਮੀਰਾ ਸੱਚ ਮੀਰਾ, ਹੱਕ ਮੀਰਾ ਸੱਚ ਮੀਰਾ। ਤਾਂ ਦੋਸਤੋ, ਇਹ ਅਰਦਾਸ ਸੀਗੀ। ਮੈਂ ਫਿਰ ਤੋਂ ਬੋਲ ਦਿੰਦਾ, ਅਰਦਾਸ ਦੇ ਸ਼ਬਦ ਬੋਲ ਇੰਨੇ ਪਿਆਰੇ ਆ, ਮਨ ਨੂੰ ਛੂੰਹਦੇ ਆ। ਤੁਸੀਂ ਸੁਣੋ ਦੁਬਾਰਾ, ਮੈਂ ਫਿਰ ਤੋਂ ਬੋਲ ਰਿਹਾ ਇੱਕ ਵਾਰ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ਾਹੇ ਜਿਲਾਨੀ ਪੀਰ ਮੌਜ ਵਿੱਚ ਆਏ, ਪਹਿਲਾਂ ਆ ਕੇ ਮੇਰੇ ਸੁੱਤੇ ਭਾਗ ਜਗਾਏ। ਚੋਰਾਂ ਨੂੰ ਸੀ ਕੁਤਬ ਬਣਾਇਆ, ਸ਼ਾਹੇ ਜਿਲਾਨੀ ਨਾਮ ਕਹਾਇਆ। ਜਿਸ ਨੇ ਵੀ ਤੇਰਾ ਨਾਮ ਧਿਆਇਆ, ਉਸ ਨੂੰ ਪੀਰਾ ਤੂੰ ਵਲੀ ਬਣਾਇਆ। ਦਿਨ ਰਾਤ ਕਰਾਂ ਮੈਂ ਮੀਰਾ ਮੀਰਾ, ਆਜਾ ਮੇਰੇ ਸੋਹਣੇ ਪੀਰਾ। ਕਰਾਂ ਅਰਦਾਸ ਮੈਂ ਤੇਰੀ, ਝੋਲੀ ਭਰ ਦਿਓ ਮੇਰੀ, ਖਾਲੀ ਨਾ ਜਾਵਾਂ, ਹਰ ਸਾਲ ਤੇਰੇ ਦਰ ਆਵਾਂ। ਹੱਕ ਮੀਰਾ ਸੱਚ ਮੀਰਾ, ਹੱਕ ਮੀਰਾ ਸੱਚ ਮੀਰਾ, ਹੱਕ ਮੀਰਾ ਸੱਚ ਮੀਰਾ। ਤਾਂ ਦੋਸਤੋ, ਇਹ ਅਰਦਾਸ ਸੀਗੀ ਜੋ ਕਿ ਗੌਸ ਪਾਕ ਸੱਚੀ ਸਰਕਾਰ ਜੀ ਦੀ ਅਰਦਾਸ ਸੀ, ਕਿਉਂ ਕਰਕੇ ਸਰਕਾਰ ਸਰਕਾਰ ਦੇ ਬਹੁਤ ਨਾਮ ਨੇ। ਸ਼ਾਹੇ ਜਿਲਾਨੀ ਵੀ ਕਹਿੰਦੇ ਨੇ ਇਹਨਾਂ ਨੂੰ, ਮੀਰਾ ਵੀ ਕਹਿੰਦੇ ਨੇ, ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਵੀ ਕਹਿੰਦੇ ਨੇ, ਇਹਨਾਂ ਦੇ ਕਈ ਨਾਮ ਨੇ। ਇਸ ਕਰਕੇ ਇਹ ਜਿਹੜੀ ਅਰਦਾਸ ਹੈ, ਕਿਸੇ ਸਾਨੂੰ ਜਿਹੜੇ ਤੁਹਾਨੂੰ ਦੱਸਿਆ ਸੀ ਵੀ ਕਿਸੇ ਕਾਮਲ ਮੁਰਸ਼ਿਦ ਨੇ ਦਿੱਤੀ ਸੀਗੀ, ਐਸੇ ਫੱਕਰ ਨੇ ਦਿੱਤੀ ਸੀਗੀ, ਉਹਨਾਂ ਦਾ ਖੁਦ ਦਾ ਬੜਾ ਵੱਡਾ ਰੁਤਬਾ ਸੀ। ਉਹਨਾਂ ਨੇ ਖੁਦ ਅਰਦਾਸ ਇਹ ਜਪੀ ਹੈ ਤੇ ਅਰਦਾਸ ਦੇ ਵਿੱਚ ਗੌਸ ਪਾਕ ਸਰਕਾਰ ਜੀ ਨਾਲ ਸਿੱਧੀ ਰੂਬਰੂ ਹੁੰਦੇ ਸੀ ਉਹ ਅਰਦਾਸ ਦੇ ਨਾਲ, ਤੇ ਅਰਦਾਸ ਦੇ ਵਿੱਚ ਬਹੁਤ ਤਾਕਤਾਂ ਆ। ਤਾਂ ਦੋਸਤੋ, ਤੁਸੀਂ ਕਰਕੇ ਇਹਦਾ ਆਨੰਦ ਮਾਣ ਸਕਦੇ ਹੋ, ਇਸ ਤਾਕਤ ਨੂੰ ਵੀ ਤੁਸੀਂ ਲੈ ਸਕਦੇ ਹੋ, ਕਿਉਂ ਕਰਕੇ ਬਹੁਤ ਤੁਹਾਨੂੰ ਜਿੱਦਾਂ ਦੱਸਿਆ ਕਿ ਰੁਤਬਾ ਬਹੁਤ ਉੱਚਾ ਆ। ਜਿਹਨੇ ਨਾਮ ਧਿਆਇਆ, ਜਿਹਦੇ ਵਿੱਚ ਅਰਦਾਸ ਦੇ ਵਿੱਚ ਤੁਸੀਂ ਸੁਣਿਆ ਹੋਣਾ ਇੱਕ ਲਫ਼ਜ਼ ਇੱਕ ਵਿੱਚ ਬੋਲਿਆ ਵੀ ਜਿਹਨੇ ਤੇਰਾ ਨਾਮ ਧਿਆਇਆ ਉਸ ਨੂੰ ਪੀਰਾ ਤੂੰ ਵਲੀ ਬਣਾਇਆ। ਤੇ ਜਿਹੜਾ ਵੀ ਇਹਨਾਂ ਦਾ ਨਾਮ ਜਪਦਾ ਖੁਦ ਵਲੀ ਬਣ ਜਾਂਦਾ ਆ, ਉਹ ਫਿਰ ਆਮ ਇਨਸਾਨ ਨਹੀਂ ਰਹਿ ਜਾਂਦਾ। ਤਾਂ ਦੋਸਤੋ, ਇਹ ਅਰਦਾਸ ਜਿਹੜੀ ਹੈ ਨਾ ਗੌਸ ਪਾਕ ਸੱਚੀ ਸਰਕਾਰ ਜੀ ਦੀ, ਮੈਂ ਇੱਦਾਂ ਦੀ ਅਰਦਾਸ ਕਦੀ ਨਹੀਂ ਸੁਣੀ ਸੀ। ਜਦੋਂ ਮੈਂ ਸੁਣੀ ਸੀ, ਮੇਰਾ ਖੁਦ ਦਾ ਆਪਣਾ ਜਿਹੜਾ ਕਿ ਕਹਿ ਲਓ ਕਿ ਕਰੰਟ ਨਿਕਲ ਗਿਆ ਸੀ ਸਰੀਰ ਦੇ ਵਿੱਚੋਂ, ਐਡੀ ਜ਼ਬਰਦਸਤ ਅਰਦਾਸ ਹੈ ਇਹ। ਬਾਕੀ ਸਰਕਾਰ ਦਾ ਤੁਹਾਨੂੰ ਨਾਮ ਤੇ ਰੁਤਬਾ ਪਤਾ ਹੀ ਹੈ, ਉਹਨਾਂ ਬਾਰੇ ਮੈਂ ਜਿੰਨੇ ਵੀ ਲਫ਼ਜ਼ ਕਹਵਾਂ, ਮੇਰੇ ਲਈ ਮੇਰੇ ਕੋਲ ਲਫ਼ਜ਼ ਖਤਮ ਹੋ ਜਾਂਦੇ ਆ, ਮੈਂ ਬੋਲ ਨਹੀਂ ਪਾਉਂਦਾ ਕਿ ਉਹਨਾਂ ਲਈ ਮੈਂ ਕਿਹੜਾ ਸ਼ਬਦ ਯੂਜ਼ ਕਰਾਂ, ਕਿਉਂ ਕਰਕੇ ਲਫ਼ਜ਼ ਬਹੁਤ ਮੈਂ ਵਰਤ ਸਕਦਾ ਕਿ ਮੇਰੇ ਤੋਂ ਕਿ ਇਹਦਾ ਕੋਈ ਮੈਂ ਅਨੁਮਾਨ ਨਹੀਂ ਲਗਾ ਸਕਦਾ। ਇਸ ਕਰਕੇ ਤੁਸੀਂ ਵੀ ਸਰਕਾਰਾਂ ਦਾ ਨਾਮ ਧਿਆ ਕੇ ਉਹਨਾਂ ਦੀ ਰਹਿਮਤ ਪਾ ਸਕਦੇ ਹੋ। ਦੋਸਤੋ, ਕਿਸੇ ਪਾਸੇ ਕਿਸੇ ਨੂੰ ਪੁੱਛਣ ਦੀ ਕੋਈ ਲੋੜ ਨਹੀਂ ਗੀ, ਕਿਉਂ ਕਰਕੇ ਅਰਦਾਸ ਬਹੁਤ ਪਾਵਰਫੁੱਲ ਹੈ। ਠੀਕ ਹੈ, ਕੋਈ ਵੀ ਪੜ੍ਹ ਸਕਦਾ, ਔਰਤ ਹੋਵੇ, ਬੰਦਾ ਹੋਵੇ, ਕੋਈ ਵੀ ਪੜ੍ਹ ਸਕਦਾ, ਕੋਈ ਦਿੱਕਤ ਨਹੀਂ ਹੈਗੀ, ਕੋਈ ਪਰੇਸ਼ਾਨੀ ਨਹੀਂ ਹੈਗੀ। ਬਸ ਇਹ ਅਰਦਾਸ ਜਿਹੜੀ ਹੈ ਲਗਾਤਾਰ ਇਕਤਾਲੀ ਦਿਨ ਪੜ੍ਹੋ, ਦੇਖਿਓ ਅਰਦਾਸ ਪੜ੍ਹਨ ਦੇ ਨਾਲ ਤੁਹਾਨੂੰ ਕੀ ਕੁਛ ਨਹੀਂ ਮਿਲਦਾ। ਇਹਦੇ ਵਿੱਚ ਕੋਈ ਹੋਰ ਨਹੀਂ ਹੈਗਾ। ਬਾਕੀ ਤੁਸੀਂ ਅਗਰ ਗਿਆਰ੍ਹਵੀਂ ਦਿੰਦੇ ਹੋ ਤਾਂ ਗਿਆਰ੍ਹਵੀਂ ਦੇਈ ਜਾਓ, ਅਰਦਾਸ ਪੜ੍ਹੀ ਜਾਓ, ਬਾਕੀ ਤੁਹਾਡੀ ਆਪਣੇ ਆਪ ਪੀਰਾਂ ਨੇ ਬੱਲੇ ਬੱਲੇ ਕਰ ਦੇਣੀ ਹੈ। ਉਸ ਤੋਂ ਜ਼ਿਆਦਾ ਮੈਂ ਕੋਈ ਕੀ ਕਵਾਂ। ਤਾਂ ਦੋਸਤੋ, ਇਹੀ ਸਾਡੀ ਸਰਕਾਰਾਂ ਦੀ ਅਰਦਾਸ ਸੀ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।